ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪੰਜਾਬ ਵਾਸੀਓ, ਆਪਾਂ ਨੂੰ ਪਤਾ ਆ ਕਿ ਕੱਲ੍ਹ ਨੂੰ 14 ਤਰੀਕ ਨੂੰ ਸਮੁੱਚੇ ਪੰਜਾਬ ਦੇ ਸਾਰੇ ਜ਼ਿਲ੍ਹਾ ਪਰਿਸ਼ਦ ਦੀਆਂ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਉਹ ਵੋਟਾਂ ਪੈਣ ਜਾ ਰਹੀਆਂ ਔਰ ਅੱਜ ਦਾ ਦਿਨ ਸਿਰਫ ਬਾਕੀ ਆ। ਔਰ ਆਪਾਂ ਨੂੰ ਇਹ ਵੀ ਪਤਾ ਆ ਕਿ ਮੌਜੂਦਾ ਜਿਹੜੀ ਸਰਕਾਰ ਆ, ਉਹ ਇਹਨਾਂ ਚੋਣਾਂ ਨੂੰ ਕਰਾਉਣ ਲਈ ਕਿਵੇਂ ਪਾਸਾ ਵੱਟਦੀ ਰਹੀ। ਅਖੀਰ ਮਾਨਯੋਗ ਹਾਈ ਕੋਰਟ ਦੇ ਆਦੇਸ਼ਾਂ ਦੇ ਮੁਤਾਬਕ ਇਹ ਇਲੈਕਸ਼ਨ ਜਿਹੜੀ ਆ ਇਹਨਾਂ ਨੇ ਕਰਾਈ ਆ। ਉਹਦੇ ਵਿੱਚ ਵੀ ਜਿਸ ਤਰੀਕੇ ਨਾਲ ਇਹਨਾਂ ਦੀ ਜਿਹੜੀ ਬਿਊਰੋਕ੍ਰੇਸੀ ਆ, ਕਿਵੇਂ ਜਿਹੜੇ ਐਸਐਸਪੀ ਲੈਵਲ ਦੇ ਬੰਦੇ ਆ, ਉਹ ਮੀਟਿੰਗਾਂ ਕਰਕੇ ਨਿਰਦੇਸ਼ ਦਿੰਦੇ ਆ ਕਿ ਕਿਵੇਂ ਵਿਰੋਧੀਆਂ ਦੇ ਕਾਗਜ਼ ਜਿਹੜੇ ਰੱਦ ਕਰਨੇ ਆ, ਕਿਵੇਂ ਪਾੜਨੇ ਆ, ਕਿਵੇਂ ਉਹਨਾਂ ਨੂੰ ਆਪਣੇ ਟਿਕਾਣਿਆਂ ਤੱਕ ਨਹੀਂ ਪਹੁੰਚਣ ਦੇਣਾ। ਸੋ ਹੋਰ ਵੀ ਬਹੁਤ ਸਾਰੀਆਂ ਜਿਹੜੀਆਂ ਇਹਨਾਂ ਦੀਆਂ ਜਿਹੜੀ ਨੀਤ ਆ, ਉਹ ਬਦਨੀਤ ਜਿਹੜੀ ਆ, ਆਪਾਂ ਨੂੰ ਪਤਾ। ਸੋ ਇਹਨਾਂ ਸਾਰੀਆਂ ਗੱਲਾਂ ਦਾ ਆਪਣੇ ਕੋਲ ਇੱਕੋ ਇੱਕ ਹੱਲ ਵਾ। ਹਾਲਾਂਕਿ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਡਟੇ ਹੋਏ ਆ ਲਗਾਤਾਰ, ਬਹੁਤ ਸਾਰੇ ਅਫਸਰਾਂ ਦੇ ਖਿਲਾਫ ਕਾਰਵਾਈ ਵੀ ਜਿਹੜੀ ਉਹ ਹੋਈ ਆ, ਔਰ ਫਿਰ ਵੀ ਤੁਹਾਡੇ ਸਹਿਯੋਗ ਦੀ ਬਹੁਤ ਵੱਡੀ ਲੋੜ ਵਾ। ਆਪਾਂ ਕੱਲ੍ਹ ਨੂੰ ਸਾਰੇ ਹੀ ਮਨ ਮੁਟਾਵ ਮਿਟਾ ਕੇ ਜਿਹੜੇ ਜੋ ਵੀ ਇੱਕ ਦੂਜੇ ਦੇ ਉੱਪਰ ਦੀ ਕੋਈ ਕਿਸੇ ਦੀ ਗੱਲ ਵਾ ਕਰਕੇ ਤਾਂ ਆਪਾਂ ਇੱਕੋ ਹੀ ਨਿਰਣਾ ਕਰਨਾ ਕਿ ਜਿਹੜੀ ਮੌਜੂਦਾ ਸਰਕਾਰ ਵਾ, ਇਹਨੂੰ ਇਹਨਾਂ ਇਲੈਕਸ਼ਨ ਦੇ ਵਿੱਚ ਹਰਾਉਣਾ ਆ, ਤਾਂ ਕਿ ਇਹਨਾਂ ਨੂੰ ਪਤਾ ਲੱਗ ਸਕੇ ਕਿ ਹੁਣ ਚੁਟਕਿਆਂ ਨਾਲ ਗੱਲ ਨਹੀਂ ਬਣਨੀ। 4 ਸਾਲ ਤੋਂ ਦਾ ਜਿਹੜਾ ਸਮਾਂ ਉਹ ਬੀਤ ਗਿਆ, ਬਹੁਤ ਥੋੜ੍ਹਾ ਟਾਈਮ ਰਹਿ ਗਿਆ। ਔਰ ਸਰਕਾਰ ਹਾਲੇ ਵੀ ਜਿਹੜੀ ਆ ਉਹ ਡਰਾਮੇਬਾਜ਼ੀ ਜਿਹੜੀ ਆ ਉਹ ਕਰ ਰਹੀ ਆ, ਕੋਈ ਠੋਸ ਨੀਤੀ ਨਹੀਂ, ਕੋਈ ਪਾਲਿਸੀ ਨਹੀਂ। ਦਿਨ ਰਾਤ ਜਿਹੜਾ ਆ ਮਰਡਰ ਕਤਲ ਹੋ ਰਹੇ ਆ, ਸਿਆਸੀ ਲੋਕਾਂ ਦੇ ਵੀ ਹੋ ਰਹੇ ਆ, ਔਰ ਨਸ਼ਾ ਜਿਹੜਾ ਆ ਉਹ ਬਿਲਕੁਲ ਅੱਗੇ ਨਾਲੋਂ ਜਿਹੜਾ ਹੋਰ ਵੱਧ ਗਿਆ। ਉਹਦਾ ਕਹਿੰਦੇ ਸੀ ਅਸੀਂ ਜੀ ਲੱਕ ਤੋੜ ਦਿਆਂਗੇ, ਕਰ ਦਿਆਂਗੇ। ਸੋ ਕਰਪਸ਼ਨ ਵੱਧ ਗਈ ਆ, ਦਿੱਲੀ ਵਾਲੇ ਆਪਣੀ ਮਨਮਾਨੀ ਕਰਦੇ ਆ। ਸੋ ਮੈਂ ਸਮਝਦਾ ਕਿ ਇਹਦਾ ਇੱਕੋ ਹੀ ਹੱਲ ਹੈ ਕਿ ਆਪਾਂ ਕੱਲ੍ਹ ਨੂੰ ਇਕੱਠੇ ਹੋ ਕੇ ਜਿਹੜੀਆਂ ਇਹਨੂੰ ਹਰਾਉਣ ਵਾਸਤੇ ਯਤਨ ਕਰੀਏ। ਔਰ ਪੰਜਾਬ ਵਿੱਚ ਜਿੱਥੇ ਵੀ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ, ਚਾਹੇ ਜ਼ਿਲ੍ਹਾ ਪਰਿਸ਼ਦ ਦੇ ਖੜ੍ਹੇ ਆ, ਚਾਹੇ ਬਲਾਕ ਸੰਮਤੀ ਦੇ ਖੜ੍ਹੇ ਆ, ਚੋਣ ਨਿਸ਼ਾਨ ਤੱਕੜੀ ਦੇ ਸਾਰੇ ਚੋਣ ਲੜ ਰਹੇ ਆ। ਆਪਾਂ ਸਾਰੇ ਲਾਮਬੰਦ ਹੋ ਕੇ ਤੱਕੜੀ ਨਿਸ਼ਾਨ ਦੇ ਉੱਪਰ ਮੋਹਰਾਂ ਲਾਈਏ ਔਰ ਵੋਟਾਂ ਪੈਣ ਤੱਕ ਔਰ ਗਿਣਤੀ ਤੱਕ ਨਿਗਰਾਨੀ ਵੀ ਕਰੀਏ, ਤਾਂ ਕਿ ਇਹ ਸਰਕਾਰ ਜਿਹੜੀ ਆ, ਇਹ ਮਾੜੇ ਹੱਥਕੰਡੇ ਜਿਹੜੇ ਨਾ ਅਪਣਾ ਸਕੇ। ਮੈਨੂੰ ਪੂਰਨ ਆਸ ਆ ਕਿ ਲੋਕਾਂ ਵਿੱਚ ਬਹੁਤ ਵੱਡਾ ਜਿਹੜਾ ਰੁਝਾਨ ਦੇਖਣ ਨੂੰ ਮਿਲ ਰਿਹਾ। ਲੋਕ ਦਿਲੋਂ ਚਾਹੁੰਦੇ ਆ ਕਿ ਇਹ ਸਰਕਾਰ ਨੂੰ 27 ਵਿੱਚ ਚੱਲਦੀ ਕਰਨਾ, ਇਹ ਉਹਦਾ ਮੁੱਢ ਹੋਊਗਾ ਔਰ ਇਹਦੇ ਵਿੱਚ ਆਪਣੇ ਬੰਦਿਆਂ ਨੂੰ ਆਪਾਂ ਜਿਤਾ ਕੇ ਕਾਮਯਾਬ ਕਰੀਏ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।